ਜਿਹੜੇ ਕਹਿੰਦੇ ਨੇ ਕਿ ਕੈਨੇਡਾ ਵੀਜ਼ਾ ਨਹੀਂ ਦੇ ਰਿਹਾ, ਖਾਸ ਕਰਕੇ ਯੰਗ ਏਜ ਨੂੰ ਜਾਂ ਫਿਰ ਜਿਨ੍ਹਾਂ ਦੀਆਂ ਜ਼ਿਆਦਾ ਰਿਫਿਊਜ਼ਲਾਂ ਹੁੰਦੀਆਂ ਨੇ, ਉਹਨਾਂ ਨੂੰ ਵੀਜ਼ਾ ਲੈਣ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਹੈ, ਪਰ ਅਜਿਹਾ ਕੁਝ ਨਹੀਂ ਹੈ। ਅੱਜ ਈਜ਼ੀ ਵੀਜ਼ਾ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਜਿੱਥੇ ਤੁਹਾਨੂੰ ਸਬੂਤ ਵੀ ਦਿਖਾਵਾਂਗੇ ਕਿ ਕਿਹੜੀ ਉਮਰ ਦਾ ਹੈ, ਕਿਹੜਾ ਏਜ ਗਰੁੱਪ ਹੈ ਔਰ ਕਿੰਨੇ ਵੀਜ਼ਾ ਆਏ ਨੇ। ਸ਼ਾਇਦ ਅਸੀਂ ਨੰਬਰਾਂ ਦੇ ਵਿੱਚ ਜ਼ਿਕਰ ਕਰਦੇ ਹਾਂ ਤਾਂ ਕਿਸੇ ਨੇ ਮੰਨਣਾ ਨਹੀਂ ਹੈ ਕਿ ਨਹੀਂ ਭਾਈ, ਇਹ ਗੱਲ ਸੱਚ ਨਹੀਂ ਹੈ, ਪਰ ਇਹ ਚੇਅਰਾਂ ਲੱਗੀਆਂ ਤੁਸੀਂ ਦੇਖ ਰਹੇ ਹੋ ਔਰ ਇੱਥੇ ਤੁਸੀਂ ਲੋਕ ਵੀ ਬੈਠੇ ਦੇਖ ਰਹੇ ਹੋ। ਹਰੇਕ ਦੇ ਹੱਥ ਦੇ ਵਿੱਚ ਕੈਨੇਡਾ ਦੀ ਸਟੈਂਪ ਲੱਗੀ ਹੈ। ਵੀਜ਼ੇ ਹਰੇਕ ਦੇ ਹੱਥ ਵਿੱਚ ਆਏ ਨੇ, ਕੋਈ ਅ, ਅਠਾਰਾਂ ਸਾਲ ਦਾ ਹੈ, ਕੋਈ ਵੀਹ ਸਾਲ ਦਾ ਹੈ। ਔਰ ਜੇਕਰ ਵੀਜ਼ਿਆਂ ਦੇ ਟਾਈਮ ਬਾਉਂਡ ਦੀ ਅਸੀਂ ਗੱਲ ਕਰਦੇ ਹਾਂ ਤਾਂ ਕੋਈ ਦਸਾਂ ਦਿਨਾਂ ਦੇ ਵਿੱਚ ਵੀਜ਼ਾ ਆਇਆ ਤੇ ਕੋਈ ਅਠਾਰਾਂ ਦਿਨਾਂ ਦੇ ਵਿੱਚ ਤੇ ਕੋਈ ਵੀਹਾਂ ਦਿਨਾਂ ਦੇ ਵਿੱਚ। ਬਲਕਿ ਇਹ ਝੂਠ ਨਹੀਂ ਬੋਲਦੇ, ਇਹ ਪਾਸਪੋਰਟ ਲੋਕਾਂ ਨੇ ਫੜੇ ਹੋਏ ਆ ਜਿਨ੍ਹਾਂ ਦੇ ਵੀਜ਼ੇ ਆਏ ਹੋਏ ਨੇ। ਬਕਾਇਦਾ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਔਰ ਗੱਲਬਾਤ ਵੀ ਕਰਾਂਗੇ ਕਿ ਸ਼ਾਇਦ ਅਸੀਂ ਝੂਠ ਨਾ ਬੋਲਦੇ ਹੋਈਏ ਕਿ ਐਵੇਂ ਲੋਕ ਇੱਥੇ ਬਿਠਾ ਲਏ ਆ। ਤਾਂ ਗੱਲਬਾਤ ਵੀ ਕਰਾਂਗੇ, ਸੁਣਾਵਾਂਗੇ ਤੁਹਾਨੂੰ ਕਿ ਕਿੰਨੇ ਦਿਨਾਂ ਦੇ ਵਿੱਚ ਵੀਜ਼ਾ ਆਇਆ, ਕਿਹੜੇ-ਕਿਹੜੇ ਏਜ ਗਰੁੱਪ ਦਾ ਵੀਜ਼ਾ ਆਇਆ ਔਰ ਖਰਚਾ ਕੀ ਹੈ, ਕੋਈ ਅ, ਜਾਲੀ ਡਾਕੂਮੈਂਟ ਤਾਂ ਨਹੀਂ ਲਾ ਲਿਆ। ਤਾਂ ਤਮਾਮ ਇਹਨਾਂ ਗੱਲਾਂ ਬਾਤਾਂ ਤੇ ਚਰਚਾ ਹੋਵੇਗੀ, ਤਾਂ ਇਹਨਾਂ ਦੇ ਨਾਲ ਤੁਹਾਨੂੰ ਗੱਲਬਾਤ ਵੀ ਕਰਾਉਣਾ ਹੈ। ਤਾਂ ਭਾਜੀ ਕਹਿੰਦੇ ਕਿ ਕੈਨੇਡਾ ਜਾਣਾ ਤਾਂ ਬਹੁਤ ਔਖਾ ਹੈ, ਪਰ ਤੁਸੀਂ ਤਾਂ ਲਾਈਨ ਬਾਹਰ ਤੱਕ ਲਵਾਤੀ ਹੈ, ਕਿੰਨਾ ਕੁ ਸੌਖਾ ਤੁਹਾਡੇ ਲੱਗਦਾ? ਮੈਨੂੰ ਲੱਗਦਾ ਚੁਟਕੀ ਮਾਰੀ ਤੁਸੀਂ ਵੀਜ਼ਾ ਲਵਾ ਦਿੰਦੇ ਹੋ।
ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨੇ ਬੰਦਿਆਂ ਦੇ ਵੀਜ਼ਾ ਲੱਗੇ ਹੋਏ ਨੇ। ਬਟ ਮੈਂ ਦੱਸਣਾ ਚਾਹੁੰਦਾ, ਕਈਆਂ ਨੂੰ ਹਲੇ ਲੱਗ ਰਿਹਾ ਕਿ ਵੀਜ਼ਾਸ ਨਹੀਂ ਲੱਗ ਰਹੇ। ਕਈ ਜਿੱਦਾਂ ਘੱਟ ਏਜ ਵਾਲੇ, ਤੁਸੀਂ ਆ ਕੇ ਦੇਖ ਸਕਦੇ ਹੋ ਕਿੰਨਾ ਰਸ਼ ਪਿਆ ਹੈ। ਵੀਜ਼ਾ ਲਵਾਏ ਨੇ ਤਾਂ ਹੀ ਰਸ਼ ਪਿਆ ਇੰਨਾ।
ਹਾਂਜੀ, ਪਹਿਲਾਂ ਮੇਰੇ ਹਸਬੈਂਡ ਦਾ ਨਾ ਰਿਫਿਊਜ ਹੋ ਗਿਆ ਸੀ ਤੇ ਫਿਰ ਦੁਬਾਰਾ ਅਪਲਾਈ ਕੀਤਾ ਹੈ ਤੇ ਅਠਾਰਾਂ ਦਿਨਾਂ ਦੇ ਵਿੱਚ ਈਜੀ ਵੀਜ਼ਾ ਵਾਲਿਆਂ ਨੇ ਵੀਜ਼ਾ ਲੈ ਕੇ ਦਿੱਤਾ ਹੈ।
ਅੱਛਾ। ਪਹਿਲਾਂ ਕਦੀ ਸੁਣਿਆ ਵੀ ਅਠਾਰਾਂ ਦਿਨਾਂ 'ਚ ਕੈਨੇਡਾ ਦਾ ਵੀਜ਼ਾ ਆ ਜਾਊਗਾ? ਪਹਿਲੀ ਵਾਰੀ ਹੋਇਆ, ਤੁਹਾਡੇ ਨਾਲ ਹੀ ਹੋ ਗਿਆ ਹੈ।
ਹਾਂਜੀ ਹਾਂਜੀ, ਕਦੀ ਨਹੀਂ ਸੁਣਿਆ ਕਿ ਇੰਨੀ ਜਲਦੀ ਵੀਜ਼ਾ ਆਏਗਾ।
ਯੰਗਸਟਰ ਦਾ ਵੀਜ਼ਾ ਨਹੀਂ ਆਉਂਦਾ, ਇੱਕ ਵਾਰ ਰਿਫਿਊਜ਼ ਹੋ ਜਾਏ, ਦੂਜੀ ਵਾਰ 'ਚ ਵੀਜ਼ਾ ਨਹੀਂ ਲੱਗਦਾ। ਸਾਡੇ ਕੋਲ ਅੱਠ ਅੱਠ ਵਾਰ ਰਿਫਿਊਜ਼, ਦੋਵੇਂ ਵਾਰ ਅਸੀਂ ਵੀਜ਼ਾਸ ਲਏ ਹੋਏ ਆ। ਤਰੀਕਾ ਬਿਲਕੁਲ ਸਿੰਪਲ ਤਰੀਕਾ, ਕੋਈ ਡਰਨ ਵਾਲੀ ਗੱਲ ਨਹੀਂ ਹੈ, ਕੋਈ ਨਕਲੀ ਪੇਪਰ ਲਾਉਣ ਦੀ ਲੋੜ ਨਹੀਂ ਹੈ। ਬਿਲਕੁਲ ਜੋ ਤੁਹਾਡੀ ਜੈਨੂਅਨ ਪ੍ਰੋਫਾਈਲ ਹੈ, ਉੱਤੇ ਫਾਈਲ ਲਾਓ ਤੇ ਵੀਜ਼ਾ ਲਓ।
ਜਿਹੜੇ ਕਹਿੰਦੇ ਆ ਕਿ ਕੈਨੇਡਾ ਦਾ ਵੀਜ਼ਾ ਨਹੀਂ ਲੱਗਦਾ, ਕੈਨੇਡਾ ਜਾਣਾ ਬਹੁਤ ਔਖਾ ਹੈ ਯਾਰ, ਪੈਸੇ ਬੜੇ ਲੱਗ ਜਾਂਦੇ ਆ, ਰਿਫਿਊਜ਼ਲ ਬੜੀ ਆਉਂਦੀ ਹੈ, ਤਾਂ ਘਬਰਾਉਣ ਦੀ ਲੋੜ ਨਹੀਂ ਹੈ। ਜੀ ਹਾਂ, ਅੱਜ ਅਸੀਂ ਖੜੇ ਹਾਂ ਈਜ਼ੀ ਵੀਜ਼ਾ ਦੇ ਵਿੱਚ, ਤਾਂ ਇਹਨਾਂ ਨੇ ਤਾਂ ਪੂਰੀ ਧੱਕ ਪਾਈ ਹੈ। ਮੈਂ ਬੋਲਦਾ ਥੱਕ ਗਿਆ ਪਰ ਵੀਜ਼ਿਆਂ ਵਾਲੇ ਨਹੀਂ ਥੱਕੇ। ਆਹ ਲਾਈਨ ਤੁਹਾਨੂੰ ਦਿਖਾ ਦਿੰਨੇ ਆ, ਇਹ ਪੂਰੀ ਦੀ ਪੂਰੀ ਕੈਨੇਡਾ ਦੇ ਵੀਜ਼ਿਆਂ ਵਾਲੀ ਹੈ। ਜਿੱਥੇ ਅੱਜ ਕੱਲ੍ਹ ਸਟੂਡੈਂਟ ਦਾ ਮਨਪਸੰਦੀਦਾ ਸ਼ਹਿਰ ਹੈ ਕੈਨੇਡਾ ਸਿਟੀ ਹੈ, ਉੱਥੇ ਅੱਜ ਕੱਲ੍ਹ ਬਜ਼ੁਰਗਾਂ ਦਾ ਵੀ ਐ ਕੈਨੇਡਾ ਕੈਨੇਡਾ ਹੋਈ ਪਈ ਹੈ। ਤਾਂ ਮੇਰੇ ਨਾਲ ਕੰਸਲਟੈਂਟ ਵੀ ਮੌਜੂਦ ਨੇ ਤੇ ਜਿਨ੍ਹਾਂ ਨੂੰ ਵੀਜ਼ੇ ਅੱਜ ਗ੍ਰਾਂਟ ਹੋਏ ਨੇ ਉਹ ਵੀ ਕਲਾਇੰਟ ਵੀ ਮੌਜੂਦ ਨੇ, ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਭਾਜੀ ਕਹਿੰਦੇ ਕਿ ਕੈਨੇਡਾ ਜਾਣਾ ਤਾਂ ਬਹੁਤ ਔਖਾ ਹੈ, ਪਰ ਤੁਸੀਂ ਤਾਂ ਲਾਈਨ ਬਾਹਰ ਤੱਕ ਲਵਾਤੀ ਹੈ, ਕਿੰਨਾ ਕੁ ਸੌਖਾ ਤੁਹਾਡੇ ਲੱਗਦਾ? ਮੈਨੂੰ ਲੱਗਦਾ ਚੁਟਕੀ ਮਾਰੀ ਤੁਸੀਂ ਵੀਜ਼ਾ ਲਵਾ ਦਿੰਦੇ ਹੋ।
ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨੇ ਬੰਦਿਆਂ ਦੇ ਵੀਜ਼ਾ ਲੱਗੇ ਹੋਏ ਨੇ। ਬਟ ਮੈਂ ਦੱਸਣਾ ਚਾਹੁੰਦਾ, ਕਈਆਂ ਨੂੰ ਹਲੇ ਲੱਗ ਰਿਹਾ ਕਿ ਵੀਜ਼ਾਸ ਨਹੀਂ ਲੱਗ ਰਹੇ। ਕਈ ਜਿੱਦਾਂ ਘੱਟ ਏਜ ਵਾਲੇ, ਤੁਸੀਂ ਆ ਕੇ ਦੇਖ ਸਕਦੇ ਹੋ ਕਿੰਨਾ ਰਸ਼ ਪਿਆ ਹੈ। ਵੀਜ਼ਾ ਲਵਾਏ ਨੇ ਤਾਂ ਹੀ ਰਸ਼ ਪਿਆ ਇੰਨਾ।
ਤੁਸੀਂ ਆਓ, ਹਲੇ ਕਈਆਂ ਨੂੰ ਲੱਗਦਾ ਪਿਆ ਕਿ ਨਹੀਂ ਵੀਜ਼ਾ ਲੱਗ ਰਿਹਾ, ਆ ਕੇ ਚੈੱਕ ਕਰੋ। ਸਾਡੀਆਂ ਅਪਰੂਵਲ, ਸਾਡੀਆਂ ਬ੍ਰਾਂਚਾਂ ਹੈਗੀਆਂ ਨੇ ਜਲੰਧਰ, ਚੰਡੀਗੜ੍ਹ, ਕਰਨਾਲ, ਉੱਥੇ ਆ ਕੇ ਲੇਟੈਸਟ ਅਪਰੂਵਲ ਚੈੱਕ ਕਰ ਸਕਦੇ ਹੋ, ਸਾਡੀ ਐਕਸਪਰਟ ਟੀਮ ਨੂੰ ਮਿਲ ਸਕਦੇ ਹੋ, ਆਪਣਾ ਵੀ ਬਾਹਰ ਜਾਣ ਦਾ ਸੁਪਨਾ ਜਿਹੜਾ ਹੈਗਾ ਉਹ ਸਾਕਾਰ ਕਰ ਸਕਦੇ ਹੋ।
ਕਿਤੇ ਨਾ ਕਿਤੇ ਜੇ ਤੁਸੀਂ ਫਿਰ ਵੀ ਯਕੀਨ ਨਹੀਂ ਕਰਦੇ ਕੰਸਲਟੈਂਟ ਤੇ, ਤਾਂ ਮੇਰੇ ਨਾਲ ਕਲਾਇੰਟ ਵੀ ਹੈ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਕੈਨੇਡਾ ਦਾ ਵੀਜ਼ਾ ਹੈ, ਪੂਰਾ ਪਾਸਪੋਰਟ ਤੇ ਲੱਗ ਗਿਆ, ਕਿੰਨੀ ਕੁ ਖੁਸ਼ੀ ਹੈ ਮਨ ਦੇ
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਕੋਈ ਕਹਿ ਨਹੀਂ ਸਕਦੇ ਆਪਾਂ ਕਿੰਨੀ ਖੁਸ਼ੀ ਹੈ, ਤੁਹਾਨੂੰ ਦੱਸ ਨਹੀਂ ਸਕਦੇ ਜੀ।
ਵਿੱਚ? ਪਹਿਲਾਂ ਵੀ ਅਪਲਾਈ ਕੀਤਾ ਹੈ?
ਨਹੀਂ, ਫਸਟ ਟਾਈਮ ਅਪਲਾਈ ਕੀਤਾ ਸੀ ਮੈਂ ਇਹਨਾਂ ਕੋਲ ਤੇ ਮੇਰੇ ਫਰੈਂਡ ਸੀ, ਉਹਨਾਂ ਨੇ ਇਹਨਾਂ ਦੇ ਨਾਲ ਪਹਿਲਾਂ ਡੀਲਿੰਗ ਕੀਤੀ ਸੀ, ਉਹਨਾਂ ਨੇ ਮੈਨੂੰ ਇਹਨਾਂ ਕੋਲ ਭੇਜਿਆ, ਕਹਿੰਦੇ ਕਿ ਬਹੁਤ ਵਧੀਆ ਡੀਲ ਕਰਦੇ ਆ ਤੇ ਵੀਜ਼ਾ ਪ੍ਰੋਪਰ ਲੱਗੂਗਾ ਜੀ।
ਹਾਂ। ਹੂੰ ਕਹਿੰਦੇ ਕਿ ਵਿਜ਼ਟਰ ਵੀਜ਼ਾ ਛੇਤੀ ਕੀਤੇ ਲੱਗਦਾ ਨਹੀਂ ਆ, ਟਰੈਵਲ ਹਿਸਟਰੀ ਹੋਣੀ ਚਾਹੀਦੀ ਆ, ਫੰਡ ਹੋਣੇ ਚਾਹੀਦੇ ਆ, ਜੌਬ ਹੋਣੀ ਚਾਹੀਦੀ ਆ। ਤੁਹਾਡਾ ਕਿੱਦਾਂ ਦਾ, ਠੀਕ ਠਾਕ ਹੋ ਗਿਆ ਕੰਮ?
ਹਾਂਜੀ, ਆਪਣਾ ਬਹੁਤ ਵਧੀਆ ਸੀਗੀ, ਜੋਬ ਵੀ ਹੈਗੀ ਸੀਗੀ ਤੇ ਚਲੋ ਫੰਡ ਵੀ ਤੇ ਸ਼ੋਅ ਕਰਾ ਰਹੇ ਉਹ ਜਿਹੜੇ ਆਪਣੇ ਹੁਣ ਪ੍ਰੋਪਰ ਕੰਮ ਉਹ ਤਾਂ ਕਰਨਾ ਪੈਣਾ, ਬਾਕੀ ਵੀਜ਼ਾ ਲੱਗਾ ਤੁਹਾਡੇ ਸਾਹਮਣੇ ਹੈ ਜੀ।
ਇਹਨਾਂ ਦੀਆਂ ਸਰਵਿਸਿਜ਼ ਕਿੱਦਾਂ ਦੀਆਂ ਈਜ਼ੀ ਵੀਜ਼ਾ ਦੀ?
ਬਹੁਤ ਸੋਹਣੀ ਹੈ ਜੀ, ਕੋਈ ਵੀ ਅੱਗਾ ਖੱਜਲ ਖੁਆਰੀ ਹੈ ਨਹੀਂ ਗੀ। ਇੱਕ ਵਾਰ ਡਾਕੂਮੈਂਟ ਆਪ ਲਿਖ ਕੇ ਦੇ ਦਿੰਦੇ ਆ ਕਿ ਆਹ ਚੀਜ਼ਾਂ ਚਾਹੀਦੀਆਂ, ਉਹ ਪ੍ਰੋਵਾਈਡ ਕਰਾ ਕੇ ਸਾਨੂੰ ਦੇ ਦਿਓ। ਉਸ ਤੋਂ ਬਾਅਦ ਕੋਈ ਪ੍ਰੋਪਰ ਨਹੀਂ ਗਾ, ਆਪਣਾ ਅ, ਜੋ ਵੀ ਹੁੰਦਾ ਉਹ ਪ੍ਰੋਪਰ ਜਨਰਲ ਚੱਲਦਾ ਹੈ ਜੀ।
ਹੂੰ ਤਾਂ ਬਿਲਕੁਲ ਅੱਜ ਕੱਲ੍ਹ ਸਵਾਲ ਵੀ ਹੁੰਦੇ ਆ ਕਿ ਇੱਕ ਵਾਰੀ ਜਦੋਂ ਫਾਈਲ ਲੈਣੀ ਆ ਨਾ ਏਜੰਟ ਨੇ, ਉਦੋਂ ਲੱਲੇ ਭੱਬੇ ਬਹੁਤ ਕਰਦਾ, ਆਓ ਜੀ ਆਓ ਸਰ, ਤੇ ਬਾਅਦ ਚ ਪੁੱਛਦੇ ਨਹੀਂ ਆ, ਫੋਨ ਤੱਕ ਨਹੀਂ ਚੱਕਦੇ। ਤਾਂ ਇਹ ਬਿਲਕੁਲ ਤੁਹਾਨੂੰ ਐਗਜ਼ਾਮਪਲ ਅਸੀਂ ਲਾਈਵ ਦਿਖਾਈ ਹੈ। ਇਹ ਤੋਂ ਬਾਅਦ ਮੈਂ ਕਹਿੰਦਾ ਸਰ ਹੋਰ ਵੀ ਗੱਲਬਾਤ ਕਰਦੇ ਆ, ਇਹ ਨਾ ਕਹਿਣ ਵੀ ਇੱਕ ਕਲਾਇੰਟ ਹੈ, ਚਲੋ ਇੱਕ ਨਾ ਨਹੀਂ ਹੋਰ ਨਾਲ ਵੀ ਕਰਦੇ ਆ, ਉਹਨਾਂ ਦੇ ਵੀ ਰਿਵਿਊ ਜਾਣਾਂਗੇ ਹਨਾ। ਤਾਂ ਦੇਖ ਸਕਦੇ ਹੋ ਤੁਸੀਂ ਵੀਜ਼ਾ ਬਾਈ ਦਾ ਲੱਗ ਗਿਆ, ਬਾਈ ਹੁਣ ਜਾਣਾ ਕੈਨੇਡਾ, ਤਾਂ ਈਜ਼ੀ ਵੀਜ਼ਾ ਦਾ ਫਿਰ ਧੰਨਵਾਦ ਕਰੋ ਇੱਕ ਵਾਰੀ।
ਬਹੁਤ ਬਹੁਤ ਧੰਨਵਾਦ ਭਾਜੀ ਦੀਪਾਂਸ਼ੂ ਭਾਜੀ ਦਾ, ਮੈਡਮ ਮਨਦੀਪ ਮੈਡਮ ਹੈ ਜੀ, ਜਿਨ੍ਹਾਂ ਨੇ ਮੇਰਾ ਫਾਈਲ ਲਾਈ ਸੀਗੀ। ਬਹੁਤ ਬਹੁਤ thank you easy easy visa point ਵਾਲੇ ਦਾ ਜੀ।
ਤਾਂ ਇੱਕ ਹੋਰ ਕਲਾਇੰਟ ਸਾਡੇ ਨਾਲ ਮੌਜੂਦ ਨੇ। ਮੈਡਮ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਜੀ।
ਕਿਹਦਾ ਵੀਜ਼ਾ ਆਇਆ ਤੁਹਾਡਾ ਕਿ ਹੋਰ ਕਿਸੇ?
ਹਾਂਜੀ, ਮੇਰੇ ਹਸਬੈਂਡ ਦਾ ਵੀਜ਼ਾ ਆਇਆ।
ਅੱਛਾ, ਤੁਹਾਡੇ ਹਸਬੈਂਡ ਦਾ ਵੀਜ਼ਾ ਆਇਆ।
ਹਾਂਜੀ ਹਾਂਜੀ।
ਤੇ ਕਿੱਦਾਂ ਦਾ ਰਿਹਾ ਸਮਾਂ, ਕਿੰਨਾ ਕੁ ਲੱਗਾ ਵੀਜ਼ੇ ਲਈ, ਕੋਈ ਜ਼ਿਆਦਾ ਖੇਚਲ ਤਾਂ ਨਹੀਂ ਆਈ, ਕੋਈ ਖੱਜਲ ਖੁਆਰੀ?
ਹਾਂਜੀ, ਪਹਿਲਾਂ ਮੇਰੇ ਹਸਬੈਂਡ ਦਾ ਨਾ ਰਿਫਿਊਜ ਹੋ ਗਿਆ ਸੀ ਤੇ ਫਿਰ ਦੁਬਾਰਾ ਅਪਲਾਈ ਕੀਤਾ ਹੈ ਤੇ ਅਠਾਰਾਂ ਦਿਨਾਂ ਦੇ ਵਿੱਚ ਈਜੀ ਵੀਜ਼ਾ ਵਾਲਿਆਂ ਨੇ ਵੀਜ਼ਾ ਲੈ ਕੇ ਦਿੱਤਾ ਹੈ।
ਅੱਛਾ,
ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ, ਇਹਨਾਂ ਦਾ ਕੰਮ ਬਹੁਤ ਵਧੀਆ ਵਾ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਫਾਈਲਿੰਗ ਦਾ ਕੰਮ ਕਰਦੇ ਆ, ਜਿਹੜਾ ਕਿਸੇ ਦਾ ਵੀ ਨਹੀਂ ਰਿਫਿਊਜ ਹੁੰਦਾ।
ਅੱਛਾ, ਪਹਿਲਾਂ ਕਦੀ ਸੁਣਿਆ ਵੀ ਅਠਾਰਾਂ ਦਿਨਾਂ 'ਚ ਕੈਨੇਡਾ ਦਾ ਵੀਜ਼ਾ ਆ ਜਾਊਗਾ? ਪਹਿਲੀ ਵਾਰੀ ਹੋਇਆ, ਤੁਹਾਡੇ ਨਾਲ ਹੀ ਹੋ ਗਿਆ ਹੈ।
ਹਾਂਜੀ ਹਾਂਜੀ, ਕਦੀ ਨਹੀਂ ਸੁਣਿਆ ਕਿ ਇੰਨੀ ਜਲਦੀ ਵੀਜ਼ਾ ਆਏਗਾ।
ਖੁਸ਼ੀ ਕਿੰਨੀ ਕੁ ਹੁਣ?
ਬਹੁਤ ਖੁਸ਼ੀ ਆ ਜੀ ਆਪਣੇ ਕੋਲ, ਬੇਟੇ ਕੋਲ।
ਕਿਹਦੇ ਕੋਲੇ ਜਾਣਾ ਆ, ਬੇਟਾ ਕਿ ਬੇਟੀ? ਬੇਟੇ ਕੋਲ।
ਹਾਂਜੀ ਹਾਂਜੀ।
ਉਹਨਾਂ ਨੇ ਕਹਿ ਤਾ ਵੀ ਈਜ਼ੀ ਵੀਜ਼ਾ ਆਇਆ, ਬਹਿ ਜਾ ਬਹਿ ਜਾ ਕਰਾਤੀ ਹੈ ਅਠਾਰਾਂ ਦਿਨਾਂ 'ਚ ਵੀਜ਼ਾ।
ਹਾਂਜੀ, ਬੜੀ ਜਲਦੀ ਵੀਜ਼ਾ ਆਇਆ। ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ।
ਅੱਛਾ ਮੈਮ, ਅਸੀਂ ਜਿਹਨੂੰ ਵੀ ਪੁੱਛ ਰਹੇ ਹਾਂ ਉਹ ਕੋਈ ਕਹਿੰਦਾ ਦਸਾਂ ਦਿਨਾਂ 'ਚ ਆ ਗਿਆ, ਕੋਈ ਕਹਿੰਦਾ ਅਠਾਰਾਂ 'ਚ, ਕੋਈ ਕਹਿੰਦਾ ਵੀਹਾਂ 'ਚ। ਤਾਂ ਇਹ ਇੰਨਾ ਈਜ਼ੀ ਕਿੱਦਾਂ, ਨਾਮ ਈਜ਼ੀ ਵੀਜ਼ਾ ਤੇ ਵੀਜ਼ਾ ਵੀ ਈਜ਼ੀ ਦਿੰਦੇ ਹੋ ਤੁਸੀਂ?
ਬਿਲਕੁਲ sir, because easy visa ਐਕਚੁਅਲ 'ਚ ਈਜ਼ੀ ਵੀਜ਼ਾ ਤਰੀਕੇ ਦੇ ਨਾਲ ਵੀਜ਼ਾ ਲਗਵਾ ਕੇ ਦਿੰਦਾ ਹੈ। ਬਿਲਕੁਲ ਸਿੰਪਲ ਡਾਕੂਮੈਂਟੇਸ਼ਨਸ ਹੁੰਦੇ ਆ, ਕੋਈ ਹਾਰਡ ਐਂਡ ਫਾਸਟ ਸਰਵਿਸਿਜ਼ ਨਹੀਂ ਹੈ ਸਾਡੀਆਂ, ਬਿਲਕੁਲ ਸਿੰਪਲ ਹੈ ਔਰ ਤੁਹਾਡੇ ਸਾਹਮਣੇ ਹੀ ਹੈ। ਰਿਫਿਊਜ਼ਲ ਕੇਸਿਸ ਆ ਰਹੇ ਆ, ਯੰਗਸਟਰ ਦੇ ਆ ਰਹੇ ਆ, ਕੋਈ ਇੱਦਾਂ ਦੀ ਹਾਰਡ ਐਂਡ ਫਾਸਟ ਰੂਲਸ ਨਹੀਂ ਹੈ। ਸਿਰਫ ਏਜੰਟ ਨੇ ਇੱਕ ਹਊਆ ਬਣਾਇਆ ਹੋਇਆ, ਯੰਗਸਟਰ ਦਾ ਵੀਜ਼ਾ ਨਹੀਂ ਆਉਂਦਾ, ਇੱਕ ਵਾਰ ਰਿਫਿਊਜ਼ ਹੋ ਜਾਏ, ਦੂਜੀ ਵਾਰ 'ਚ ਵੀਜ਼ਾ ਨਹੀਂ ਲੱਗਦਾ। ਸਾਡੇ ਕੋਲ ਅੱਠ ਅੱਠ ਵਾਰ ਰਿਫਿਊਜ਼, ਦੋਵੇਂ ਵਾਰ ਅਸੀਂ ਵੀਜ਼ਾਸ ਲਏ ਹੋਏ ਆ। ਤਰੀਕਾ ਬਿਲਕੁਲ ਸਿੰਪਲ ਤਰੀਕਾ, ਕੋਈ ਡਰਨ ਵਾਲੀ ਗੱਲ ਨਹੀਂ ਹੈ, ਕੋਈ ਨਕਲੀ ਪੇਪਰ ਲਾਉਣ ਦੀ ਲੋੜ ਨਹੀਂ ਹੈ। ਬਿਲਕੁਲ ਜੋ ਤੁਹਾਡੀ ਜੈਨੂਅਨ ਪ੍ਰੋਫਾਈਲ ਹੈ, ਉੱਤੇ ਫਾਈਲ ਲਾਓ ਤੇ ਵੀਜ਼ਾ ਲਓ।
ਇਹ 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 ਬਹੁਤ ਵਧੀਆ ਸਵਾਲ ਹੈ ਕਿ ਕਈ ਅੱਜ ਕੱਲ੍ਹ ਕਹਿ ਦਿੰਦੇ ਆ ਕਿ ਆਹ ਡਾਕੂਮੈਂਟ ਤੁਸੀਂ ਬਣਾ ਲਓ, ਇਹਦੇ ਨਾਲ ਵੀਜ਼ਾ ਜਲਦੀ ਆਏਗਾ, ਜਿਹੜਾ ਫਰਜ਼ੀ ਹੋ ਜਾਂਦਾ ਹੈ। ਤਾਂ ਤੁਹਾਡੇ ਨਾਲ ਕਿਤੇ ਅਜਿਹਾ ਕੇਸ ਤਾਂ ਨਹੀਂ ਹੋਇਆ ਕੋਈ ਫਰਜ਼ੀ ਡਾਕੂਮੈਂਟ?
ਨਾ, ਕੋਈ ਫਰਜ਼ੀ ਡਾਕੂਮੈਂਟ ਨਹੀਂ, ਸਹੀ ਡਾਕੂਮੈਂਟ ਲਾਏ ਆ। ਜੋ ਵੀ ਸਾਡੀ ਪ੍ਰਾਪਰਟੀ ਸੀ, ਉਹੀ ਸ਼ੋਅ ਕੀਤੀ ਆ ਤੇ ਬੜੀ ਜਲਦੀ ਵੀਜ਼ਾ ਜਿਹੜਾ ਮਿਲ ਗਿਆ।
ਕਿੱਦਾਂ ਦੀਆਂ ਰਹੀਆਂ ਸਰਵਿਸਿਜ਼? ਐ ਵਧੀਆ ਰਹੀ?
ਬਹੁਤ ਬਹੁਤ ਵਧੀਆ ਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਬਹੁਤ ਵਧੀਆ ਸਰਵਿਸ ਹੈ ਉਹਨਾਂ ਦੀ। ਹਾਂ।
ਤਾਂ ਬਿਲਕੁਲ ਖੁਸ਼ੀ ਦੇਖ ਸਕਦੇ ਹੋ ਤੁਸੀਂ, ਹੁਣ ਗਿਫਟ ਵੀ ਦਿੱਤਾ ਜਾ ਰਿਹਾ ਉਹਨਾਂ ਨੂੰ। ਤਾਂ ਈਜ਼ੀ ਵੀਜ਼ਾ ਤੋਂ ਬਹੁਤ ਖੁਸ਼ ਨੇ ਕਲਾਇੰਟ ਉਹਨਾਂ ਦੇ, ਕਹਿ ਰਹੇ ਕਿ ਅਠਾਰਾਂ ਕੁ ਦਿਨਾਂ ਦੇ ਵਿੱਚ ਹੀ ਵੀਜ਼ਾ ਆ ਗਿਆ ਔਰ ਕੋਈ ਵੀ ਫਰਜ਼ੀ ਡਾਕੂਮੈਂਟ ਵਗੈਰਾ ਨਹੀਂ ਦੇਣਾ ਪਿਆ। ਤਾਂ ਬਿਲਕੁਲ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ, ਹੋਰ ਵੀ ਜਿਹੜੇ ਪਿੱਛੇ ਜੇ ਲਾਈਨਾਂ ਲੱਗੀਆਂ ਨੇ, ਇਹ ਤਾਂ ਟਰਨ ਬਾਈ ਟਰਨ ਚੱਲ ਹੀ ਰਿਹਾ, ਮਗਰ ਹੋਰ ਵੀ ਪਾਸਪੋਰਟ ਰਿਸੀਵ ਕਰਨ ਵਾਲੇ ਪਏ ਨੇ। ਅ, ਇਹ ਤੋਂ ਅਗਲੇ ਵੀ ਤੁਸੀਂ ਦੇਖ ਸਕਦੇ ਹੋ, ਅ, ਹੋਰ ਵੀ ਕਲਾਇੰਟ ਨੇ ਜਿਨ੍ਹਾਂ ਦਾ ਵੀਜ਼ਾ ਲੱਗਾ ਹੋਇਆ। ਤਾਂ ਕੈਨੇਡਾ ਇੱਕ ਖੁਆਬ ਹੈ, ਅ, ਚਾਹੇ ਅਸੀਂ ਸਟੂਡੈਂਟ ਦਾ ਕਹਿ ਲਈਏ, ਚਾਹੇ ਟੂਰਿਸਟਾਂ ਦੇ ਲਈ ਕਹਿ ਲਈਏ, ਅ, ਜਾਂ ਫਿਰ ਕਿਸੇ ਨੇ ਆਪਣੇ ਬੇਟੇ ਕੋਲ ਜਾਣਾ, ਬੇਟੀ ਕੋਲ ਜਾਣਾ, ਤਾਂ ਇਹ ਸਾਰੇ ਲੋਕ ਚਾਹੁੰਦੇ ਆ ਕਿ ਸਾਡਾ ਕੈਨੇਡਾ ਦਾ ਵੀਜ਼ਾ ਲੱਗ ਜੇ, ਪਰ ਡਰਦੇ ਵੀ ਬਹੁਤ ਹੈ ਕਿ ਕਿਤੇ ਰਿਫਿਊਜ਼ਲ ਨਾ ਲੱਗ ਜੇ। ਪਰ ਇਹ ਬਹੁਤ ਈਜ਼ੀ ਹੈ ਤੇ ਈਜ਼ੀ ਬਣਾਇਆ ਕਿੰਨਾ ਈਜ਼ੀ ਵੀਜ਼ਾ ਵਾਲਿਆਂ ਨੇ। ਤਾਂ ਇੱਕ ਹੋਰ ਕਲਾਇੰਟ ਮੇਰੇ ਨਾਲ ਖੜੇ ਨੇ। ਭਾਈ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ ਬਹੁਤ।
Thank you sir.
ਕੀ ਨਾਮ ਕੀ ਹੈ ਜੀ?
ਮੇਰਾ ਪ੍ਰਦੀਪ ਕੁਮਾਰ ਜੀ।
ਕਿਹੜਾ ਵਿਜ਼ਟਰ ਵੀਜ਼ਾ ਲੱਗਾ ਕਿ ਤੁਹਾਡਾ ਜਾਂ ਹੋਰ ਕੋਈ ਵੀਜ਼ਾ?
ਵਿਜ਼ਟਰ ਵੀਜ਼ਾ ਲੱਗਾ ਜੀ ਕੈਨੇਡਾ ਦਾ।
ਅੱਛਾ, ਕਿੰਨੇ ਦਿਨਾਂ ਚ ਲੱਗ ਗਿਆ?
ਮੇਰਾ ਲਗਭਗ ਮਹੀਨੇ ਦੇ ਵਿੱਚ ਆ ਗਿਆ ਸੀਗਾ।
ਅੱਛਾ, ਮਹੀਨੇ ਦੇ ਵਿੱਚ ਵਿੱਚ ਆ ਗਿਆ। ਪਹਿਲਾਂ ਵੀ ਟਰਾਈ ਕਿਤੇ ਕੀਤਾ, ਕੋਈ ਰਿਫਿਊਜ਼ਲ ਵਗੈਰਾ ਤਾਂ ਨਹੀਂ ਸੀ?
ਨਹੀਂ ਨਹੀਂ, ਕੋਈ ਨਹੀਂ ਸੀਗੀ, ਯਾਨੀ ਕਿ ਫਰੈਸ਼ ਪਾਸਪੋਰਟ 'ਤੇ ਸੀਗਾ ਸਾਡਾ।
ਅੱਛਾ, ਪਹਿਲਾਂ ਕੋਈ ਟਰੈਵਲ ਹਿਸਟਰੀ ਵਗੈਰਾ ਹੈਗੀ ਤੁਹਾਡੀ?
ਨਹੀਂ, ਕੋਈ ਨਹੀਂ ਸੀਗੀ।
ਅੱਛਾ, ਕੋਈ ਨਹੀਂ ਆ, ਬਿਲਕੁਲ ਹੁਣ ਫਰੈਸ਼ ਹੀ ਵੀਜ਼ਾ ਲੱਗਾ।
ਫਰੈਸ਼ 'ਤੇ ਲੱਗਾ ਜੀ।
ਡਾਕੂਮੈਂਟ ਕੋਈ ਫਰਜ਼ੀ ਲਾਇਆ ਹੋਵੇ ਕੋਈ ਇੱਧਰੋਂ ਉੱਧਰੋਂ, ਕੋਈ ਉਦਾਂ ਦਾ ਤਾਂ ਨਹੀਂ?
ਨਹੀਂ ਨਹੀਂ, ਡਾਕੂਮੈਂਟ ਤਾਂ ਸਾਰੇ ਇਹਨਾਂ ਨੇ ਸਾਨੂੰ ਗਾਈਡ ਕਰਤਾ ਸੀਗਾ, ਡਾਕੂਮੈਂਟ ਵੀ ਅਸੀਂ ਆਪ ਰੈਡੀ ਕੀਤੇ ਆ।
ਅੱਛਾ।
ਬਸ ਯਾਨੀ ਕਿ ਸਾਡੇ ਸਾਹਮਣੇ ਅਪਲੋਡ ਹੋਇਆ ਜੋ ਹੋਇਆ, ਯਾਨੀ ਕਿ ਪਤਾ ਸੀ ਬਈ ਕਿ ਫਾਈਲ ਸਹੀ ਲੱਗੀ ਆ। ਬਾਕੀ ਡਾਕੂਮੈਂਟ ਇਹਨਾਂ ਦੇ ਹੀ ਆ ਅਤੇ ਬਾਕੀ ਫਾਈਲ ਰੈਡੀ ਕਰਨ 'ਤੇ ਆ ਵੀ ਫਾਈਲ ਸਟਰੋਂਗ ਹੋਣੀ ਚਾਹੀਦੀ ਆ, ਉਹ ਇਹਨਾਂ ਨੇ ਕਰਤਾ ਸੀਗਾ, ਯਾਨੀ ਕਿ ਯਕੀਨ ਸੀਗਾ ਵੀ ਲੱਗ ਜੂਗਾ ਵੀਜ਼ਾ। ਹਾਂਜੀ।
ਤਾਂ ਭਾਜੀ, ਬਿਲਕੁਲ ਮੇਰੇ ਹਿਸਾਬ ਨਾਲ ਜਿੰਨਾ ਤੁਹਾਨੂੰ ਯਕੀਨ ਤਾਂ ਬਹੁਤ ਹੋਣਾ, ਤੁਹਾਡੇ ਤੋਂ ਬਾਅਦ ਤਾਂ ਕਲਾਇੰਟ ਨੂੰ ਯਕੀਨ ਆ ਕਿ ਮੇਰਾ ਵੀਜ਼ਾ ਲੱਗੂਗਾ, ਮੈਂ ਈਜ਼ੀ ਵੀਜ਼ਾ ਵਾਲਿਆਂ ਕੋਲ ਗਿਆ।
ਉਹ ਫਿਰ ਕਾਉਂਸਲਿੰਗ ਹੀ ਉੱਧਰ ਹੀ ਹੁੰਦੀ।
ਇਹ ਵੀ ਬਿਲਕੁਲ, ਇਹ ਵੀ ਤਾਂ ਫਰਕ ਹੈ ਵੀ ਕਾਉਂਸਲਿੰਗ ਵੀ ਉਵੇਂ ਦੀ, ਬਟ ਇੰਨੀ ਇੰਨੀ ਜਲਦੀ, ਮਤਲਬ ਜੇ ਕਿ ਅਸੀਂ ਟਾਈਮ ਬਾਉਂਡ ਦੀ ਗੱਲ ਕਰਦੇ ਹਾਂ ਤਾਂ ਵਿਦਇਨ ਕਿਸੇ ਦਾ ਮੰਥ ਆ ਗਿਆ, ਕਿਸੇ ਦਾ ਵਿਦਇਨ ਟਵੰਟੀ ਡੇਜ਼ ਆ ਗਿਆ, ਇੰਨੀ ਜਲਦੀ ਕਿਵੇਂ?
ਇਹਦਾ ਹੁਣ ਫਿਰ ਐਮਬੈਸੀ 'ਤੇ ਡਿਪੈਂਡ ਹੈ ਕਿ ਐਮਬੈਸੀ ਕਿਸੇ ਨੂੰ ਚਾਰ ਦਿਨ 'ਚ ਵੀ ਦੇ ਰਹੀ ਹੈ ਵੀਜ਼ਾ, ਕਿਸੇ ਨੂੰ ਪੰਦਰਾਂ ਦਿਨ 'ਚ, ਕਿਸੇ ਨੂੰ ਮਹੀਨਾ ਵੀ ਲਾ ਕੇ ਚੱਲ ਰਹੀ ਹੈ।
ਤੇ ਹੁਣ ਐਮਬੈਸੀ ਤੇ ਡਿਪੈਂਡ ਹੈ, ਸਾਡਾ ਕੰਮ ਹੈ ਫਾਈਲ ਰੈਡੀ ਕਰਨਾ, ਅੱਗੇ ਵੀਜ਼ਾ ਦੇਣਾ ਐਮਬੈਸੀ ਦੇ ਹੱਥ 'ਚ ਹੈ। ਫਾਈਲ ਪ੍ਰੋਪਰ ਬਣੂਗੀ ਤਾਂ ਵੀਜ਼ਾ ਦੇ ਚਾਂਸਸ ਆਪਣੇ ਆਪ ਹੀ ਪ੍ਰੋਪਰ ਬਣ ਜਾਂਦੇ ਨੇ ਨਾ। ਹੁਣ ਜੇ ਸਾਰਾ ਕੁਝ ਪਰਪਸ ਸਾਡਾ ਕਲੀਅਰ ਹੈ, ਸਟੇਟ ਉਹਦੀ ਕਲੀਅਰ ਹੈ, ਤੇ ਆਪਣੇ ਆਪ ਹੀ ਫਾਈਲ ਆਪਣੇ ਆਪ ਹੀ ਸਟਰੋਂਗ ਬਣਾ ਕੇ ਆਪਾਂ ਭੇਜਾਂਗੇ ਤਾਂ ਵੀਜ਼ਾ ਚਾਂਸਸ ਆਪਣੇ ਆਪ ਹੀ ਪ੍ਰੋਪਰ ਹੋ ਜਾਂਦੇ ਨੇ। ਆਹ ਚੀਜ਼ ਹੈ।
ਕਈ ਵਾਰੀ ਖਰਚੇ ਤੋਂ ਬਹੁਤ ਡਰ ਜਾਂਦੇ, ਕਿਉਂਕਿ ਏਜੰਟ ਐਸੇ ਵੀ ਹੈ ਕਿ ਕੋਈ ਕਹਿੰਦਾ ਵੀ ਆਹ ਡਾਕੂਮੈਂਟ ਲਾਓ, ਇਹਦਾ ਇੰਨਾ ਖਰਚਾ ਆ ਜਾਣਾ, ਇੰਨੇ ਲੱਖਾਂ 'ਚ ਫੰਡ ਸ਼ੋਅ ਕਰਾਓ। ਮਤਲਬ ਤੁਹਾਡੇ ਹਿਸਾਬ ਨਾਲ ਜੈਨੂਇਨਟੀ ਕੀ ਹੈ ਇਹਦੀ?
ਸਾਡਾ ਖਰਚਾ ਹੀ ਜੈਨੂਅਨ ਹੈ। ਹੁਣ ਤੁਸੀਂ ਲਗਾ ਕੇ ਚੱਲੋ, ਅਸੀਂ ਸਿਰਫ ਚਾਲੀ ਹਜ਼ਾਰ ਲੈ ਕੇ ਚੱਲਦੇ ਹਾਂ। ਹੁਣ ਬਾਹਰ ਕਈ ਕਲਾਇੰਟ ਆਉਂਦੇ ਨੇ ਸਾਡੇ ਕੋਲ ਜਿਹੜਾ ਦੋ ਦੋ ਢਾਈ ਢਾਈ ਲੱਖ ਰੁਪਇਆ ਖਰਾਬ ਕਰਕੇ ਵੀ ਆਉਂਦੇ ਆ। ਅਸੀਂ ਉਹਨਾਂ ਨੂੰ ਕਾਉਂਸਲਿੰਗ ਦਿੰਦੇ, ਹੁਣ ਆਪਾਂ ਇਹ ਕਹਿੰਦੇ ਹਾਂ ਕਿ ਜੇ ਸਾਡੇ ਕੋਲ ਸੈਟੀਸਫਾਈ ਹੋਏ ਤਾਂ ਅਪਲਾਈ ਕਰੋ, ਬਟ ਕਿਸੇ ਏਜੰਟ ਦੇ ਚੱਕਰ 'ਚ ਨਾ ਪਾਓ, ਕਿਉਂਕਿ ਏਜੰਟ ਨੇ ਮਿਸਗਾਈਡ ਕਰਨਾ ਹੈ, ਡਾਕੂਮੈਂਟੇਸ਼ਨਸ ਲਾ ਦਿੰਦੇ ਨੇ ਕਈ ਆਪਣੇ ਵੱਲੋਂ। ਹੁਣ ਕਈ ਕਲਾਇੰਟਸ ਆਉਂਦੇ ਨੇ ਕਿ ਡਾਕੂਮੈਂਟੇਸ਼ਨ ਸਾਨੂੰ ਏਜੰਟ ਨੇ ਸ਼ੋਅ ਕਰਵਾ ਦਿੱਤਾ, ਕੋਈ ਸਪਾਂਸਰ ਮੰਗਾ ਦਿੱਤਾ ਬਾਹਰੋਂ, ਮਤਲਬ ਉਹਦਾ ਬੰਦੇ ਦਾ ਵੀਜ਼ਾ ਵੀ ਲੱਗ ਜਾਊਗਾ, ਬਟ ਇਮੀਗ੍ਰੇਸ਼ਨ ਕਲੀਅਰ ਕਰਨਾ 'ਚ ਔਖੀ ਆਊਗੀ। ਹੁਣ ਪਰਸਨਸ ਨੂੰ ਪਤਾ ਹੀ ਨਹੀਂ ਹੈਗਾ ਮੇਰੀ ਫਾਈਲ 'ਚ ਕੀ ਲੱਗਾ, ਤੇ ਹੁਣ ਇਮੀਗ੍ਰੇਸ਼ਨ ਹੀ ਕਲੀਅਰ ਹੋਊਗੀ, ਸਪਾਂਸਰ ਮੰਨੋ ਕਲਾਇੰਟ ਨੇ ਤਾਂ ਸੋਚ ਲੈਣਾ ਮੇਰਾ ਵੀਜ਼ਾ ਲੱਗ ਗਿਆ, ਅਗਰ ਇਮੀਗ੍ਰੇਸ਼ਨ ਕਲੀਅਰ ਕਰਨ 'ਚ ਪ੍ਰੋਬਲਮ ਹੁੰਦੀ ਹੈ ਨਾ। ਹੁਣ ਆਪਾਂ ਹੈਗਾ ਕਿ ਆਪਾਂ ਪ੍ਰੋਪਰ ਸਾਡੇ ਕੋਲ ਲਿਸਟ ਹੈ, ਆਪਾਂ ਪ੍ਰੋਪਰ ਗਾਈਡ ਕਰਦੇ ਹਾਂ ਕਿ ਉਹਦੀ ਫਾਈਲ ਦੇਖਦੇ ਹਾਂ, ਅਸੈਸ ਕਰਵਾਉਂਦੇ ਹਾਂ, ਉਹਨੂੰ ਦੇਖਦੇ ਹਾਂ ਕਿ ਹਾਂ ਜੀ ਲੱਗ ਸਕਦਾ। ਜਿਹੜਾ ਸਾਨੂੰ ਲੱਗਦਾ ਕਿ ਸਟਰੋਂਗ ਬਣਾ ਸਕਦੇ ਹਾਂ ਆਪਾਂ ਡਾਕੂਮੈਂਟੇਸ਼ਨ, ਉਹਦੀ ਫਾਈਲ ਦੇਖ ਕੇ ਉਹਨੂੰ ਆਪਾਂ ਉਹ ਚੀਜ਼ ਗਾਈਡ ਕਰਦੇ ਹਾਂ, ਉਹ ਬਣਾ ਕੇ ਦਿੰਦਾ, ਅਸੀਂ ਅੱਗੇ ਫਾਈਲ ਨੂੰ ਆਪਾਂ ਸਟਰੋਂਗ ਬਣਾ ਕੇ ਭੇਜ ਦਿੰਦੇ ਹਾਂ।
ਇਹ ਤਾਂ ਚਲੋ ਫਰੈਸ਼ ਕੇਸ ਸੀਗੇ, ਪਰ ਬਹੁਤ ਸਾਰੇ ਸਾਡੇ ਵੀਰ ਐਸੇ ਵੀ ਹੈ ਜਾਂ ਸਟੂਡੈਂਟ ਵਾਲੇ ਵੀ ਹੈ ਜਾਂ ਟੂਰਿਸਟ ਵੀ ਹੈ, ਜਿਨ੍ਹਾਂ ਦੀਆਂ ਰਿਫਿਊਜ਼ਲ ਲੱਗ ਚੁੱਕੀਆਂ ਨੇ, ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਇੱਕ ਡਰ ਜਿਹਾ ਮਨ 'ਚ ਬਹਿ ਜਾਂਦਾ।
ਤਿੰਨ ਰਿਫਿਊਜ਼ਲ ਦਾ ਕਹਿ ਰਹੇ ਹੋ, ਮੈਂ ਤੁਹਾਨੂੰ ਚੈੱਕ ਕਰਵਾ ਦਿੰਦਾ, ਸਾਡੇ ਕੋਲ ਅੱਠ ਰਿਫਿਊਜ਼ਲ ਬਾਅਦ ਵੀਜ਼ਾ ਆਇਆ। ਉਹ ਪਰਸਨ ਵੀ ਸਾਡੇ ਕੋਲ ਆਇਆ, ਉਹਦੀ ਫਾਈਲ ਵੀ ਅਸੀਂ ਬਣਾ ਕੇ ਦਿੱਤੀ। ਡਰਨ ਦੀ ਲੋੜ ਨਹੀਂ, ਵੀਜ਼ਾ ਦੇ ਰਿਹਾ। ਸਾਡੇ ਕੋਲ ਡਾਕੂਮੈਂਟੇਸ਼ਨਸ ਲੈ ਕੇ ਆਓ, ਪ੍ਰੋਪਰ ਏਜੰਟ ਕੋਲ ਜਾਓ, ਪ੍ਰੋਪਰ ਕੰਸਲਟੈਂਟ ਕੋਲ ਜਾਓ, ਪ੍ਰੋਪਰ ਗਾਈਡੈਂਸ ਲਓ, ਵੀਜ਼ਾ ਹਾਸਲ ਕਰੋ। ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਪ੍ਰੋਪਰ ਮਤਲਬ ਡਾਕੂਮੈਂਟੇਸ਼ਨ ਜੇ ਤੁਹਾਡੇ ਸਹੀ ਹੈ, ਫਾਈਲ ਤੁਹਾਡੀ ਸਹੀ ਹੈ, ਤਾਂ ਵੀਜ਼ਾ ਕਿਉਂ ਨਹੀਂ ਆਊਗਾ?
ਬਿਲਕੁਲ, ਤਾਂ ਇਹ ਵੀ ਗੱਲ ਸਹੀ ਹੈ।
ਇਹ ਚੀਜ਼ ਹੈ ਨਾ।
ਤਾਂ ਦੇਖ ਸਕਦੇ ਹੋ ਹੁਣ ਇਹਨਾਂ ਨੂੰ ਗਿਫਟ ਵਗੈਰਾ ਅ, ਦਿੱਤੇ ਜਾਣਗੇ। ਪਾਸਪੋਰਟ ਇਹਨਾਂ ਦਾ ਅ, ਆਇਆ ਹੋਇਆ, ਕੈਨੇਡਾ ਦਾ ਵੀਜ਼ਾ ਇਹਨਾਂ ਨੂੰ ਵੀ ਲੱਗਾ ਹੋਇਆ। ਤਾਂ ਬਿਲਕੁਲ ਅ, ਜਿਵੇਂ ਭਾਜੀ ਹੁਣਾਂ ਕਿਹਾ ਕਿ ਤੁਸੀਂ ਪ੍ਰੋਪਰ ਆਓ, ਅ, ਤੁਹਾਡੇ ਡਾਕੂਮੈਂਟ ਸਾਰੇ ਪ੍ਰੋਪਰ ਹੋਣੇ ਚਾਹੀਦੇ ਆ, ਤਾਂ ਤੁਹਾਡਾ ਵੀਜ਼ਾ ਬਿਲਕੁਲ ਗ੍ਰਾਂਟ ਹੋਵੇਗਾ। ਤਾਂ ਉਹਨਾਂ ਨੂੰ ਵੀ ਮਿਲਾਂਗੇ ਜਿਨ੍ਹਾਂ ਦਾ ਇੱਥੇ ਜ਼ਿਕਰ ਕੀਤਾ ਹੈ ਕਿ ਸਾਡੇ ਕੋਲੇ ਛੇ ਛੇ ਰਿਫਿਊਜ਼ਲਾਂ ਵਾਲੇ, ਅੱਠ ਅੱਠ ਰਿਫਿਊਜ਼ਲਾਂ ਵਾਲੇ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਤਾਂ ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਉਹਨਾਂ ਦਾ ਐਕਸਪੀਰੀਅੰਸ ਈਜ਼ੀ ਵੀਜ਼ਾ ਦੇ ਨਾਲ ਕਿਹੋ ਜਿਹਾ ਰਿਹਾ। ਅ, ਤਾਂ ਇੱਕ ਹੋਰ ਕਲਾਇੰਟ ਸਾਡੇ ਨਾਲ ਮੌਜੂਦ ਨੇ, ਉਹਨਾਂ ਦਾ ਵੀ ਕੈਨੇਡਾ ਦਾ ਵੀਜ਼ਾ ਲੱਗਾ ਹੈ। ਤਾਂ ਸਭ ਤੋਂ ਪਹਿਲਾਂ ਤਾਂ ਪੂਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ।
ਤੁਹਾਨੂੰ ਮੁਬਾਰਕਾਂ ਜੀ।
ਕਿਹਦਾ ਕਿਹਦਾ ਵੀਜ਼ਾ ਲੱਗਾ ਹੈ ਜੀ?
ਮੇਰਾ ਤਾਂ ਮੇਰੀ ਵਾਈਫ ਦਾ ਜੀ।
ਤੁਹਾਡਾ ਦੋਨਾਂ ਦਾ ਵੀਜ਼ਾ ਲੱਗਾ ਹੈ, ਵਿਜ਼ਟਰ ਵੀਜ਼ਾ ਹੈ?
ਹਾਂਜੀ।
ਤੇ ਕਿੰਨੇ ਕੁ ਟਾਈਮ ਪ੍ਰੋਸੈਸ ਦੇ ਵਿੱਚ ਲੱਗ ਗਿਆ, ਕਿੰਨੇ ਕੁ ਦਿਨਾਂ ਦਾ?
ਵੀਹ ਦਿਨ ਜੀ।
ਅੱਛਾ, ਵੀਹ ਦਿਨ ਦੇ ਵਿੱਚ ਤੁਹਾਡਾ ਕੈਨੇਡਾ ਦਾ ਵੀਜ਼ਾ ਲੱਗ ਗਿਆ। ਤੇ ਕੋਈ ਸਟਾਫ ਦਾ ਕਿਵੇਂ ਦਾ ਸਹਿਯੋਗ ਰਿਹਾ ਨਾਲ?
ਬਹੁਤ ਅੱਛਾ ਸਹਿਯੋਗ ਰਿਹਾ। ਆਪਣਾ ਸੰਦੀਪ ਸਰ, ਮਨਦੀਪ ਜੀ ਨੇ ਬਹੁਤ ਅੱਛਾ ਸਾਨੂੰ ਫਾਈਲ ਪ੍ਰੋਸੈਸ ਕੀਤਾ, ਬਹੁਤ ਅੱਛਾ ਰਿਹਾ ਜੀ।
ਅੱਛਾ, ਕੋਈ ਡਾਕੂਮੈਂਟੇਸ਼ਨ ਨੂੰ ਲੈ ਕੇ ਹਨਾ ਬੜਾ ਰੌਲਾ ਪੈਂਦਾ ਕਿ ਯਾਰ ਆਹ ਲਾ ਦਿਓ, ਕੁਛ ਆਹ ਲਾ ਦਿਓ, ਐਵੇਂ ਦਾ ਤੁਹਾਡੇ ਨਾਲ ਤੇ ਨਹੀਂ ਹੋਇਆ?
ਨਹੀਂ ਨਹੀਂ, ਸਾਡੇ ਨਾਲ ਕੁਛ ਨਹੀਂ ਕੀਤਾ ਜੀ। ਜੋ ਸਾਡੇ ਕੋਲ ਸੀਗੇ ਉਹਨਾਂ ਓਰੀਜਨਲ ਲਾ ਕੇ ਸਾਨੂੰ ਵੀਜ਼ਾ ਆਇਆ ਜੀ।
ਅੱਛਾ, ਇੱਕ ਬਹੁਤ ਸਾਰਾ ਇਹ ਵੀ ਹੁੰਦਾ ਕਿ ਯਾਰ ਏਜੰਟ ਕੋਲ ਜਦੋਂ ਜਾਂਦੇ ਆ ਨਾ ਤਾਂ ਪੈਸੇ ਬਹੁਤ ਮੰਗ ਲੈਂਦੇ ਆ, ਖਰਚਾ ਬਹੁਤ ਜ਼ਿਆਦਾ ਹੁੰਦਾ। ਇਹਨਾਂ ਦਾ ਠੀਕ ਹੈ, ਜੈਨੂਅਨ ਹੀ ਹੈ?
ਬਿਲਕੁਲ ਜੈਨੂਅਨ ਹੈ ਜੀ।
ਮਤਲਬ ਆਮ ਬੰਦਾ ਵੀ ਪਹੁੰਚ ਕਰ ਸਕਦਾ ਹੈ?
ਹਾਂਜੀ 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 ਤੁਸੀਂ ਵੀ ਕਰ ਸਕਦੇ ਜੀ।
ਕੁਛ ਮੈਂ ਵੀ ਯਾਰ ਠੀਕ ਹੈ।
ਹਾਂ ਹਾਂ ਹਾਂਜੀ।
ਤਾਂ ਹੁਣ ਕਿਹਦੇ ਕੋਲੇ ਜਾਣਾ ਕੈਨੇਡਾ?
ਹਾਂਜੀ, ਆਪਾਂ ਆਪਣੇ ਬੇਟੇ ਕੋਲ ਜਾਣਾ ਜੀ।
ਅੱਛਾ, ਬੇਟੇ ਕੋਲ ਜਾਣਾ। ਤਾਂ ਬਿਲਕੁਲ ਦੇਖ ਸਕਦੇ ਹੋ ਤੁਸੀਂ, ਖੁਸ਼ੀ ਇੱਧਰ ਵੀਜ਼ਾ ਮੈਡਮ ਦਾ ਵੀ ਲੱਗਾ ਹੋਇਆ, ਮੈਡਮ ਨੂੰ ਬਹੁਤ ਖੁਸ਼ੀ ਹੈ। ਦੇਖੋ ਮੈਡਮ, ਤੁਹਾਨੂੰ ਪਰਸਨਲੀ ਬਹੁਤ ਬਹੁਤ ਮੁਬਾਰਕਾਂ।
Thank you ਜੀ।
ਅੱਛਾ, ਗਿਫਟ ਵੀ ਮਿਲਿਆ ਹੈ ਔਰ ਸਭ ਤੋਂ ਵੱਡਾ ਤਾਂ ਇਹ ਹੈ ਕਿ ਕੈਨੇਡਾ ਦਾ ਵੀਜ਼ਾ ਲੱਗਾ ਹੋਇਆ। ਕਿਵੇਂ ਦਾ ਫੀਲ, ਕਿਵੇਂ ਦਾ ਹੈ?
ਅੱਛਾ ਫੀਲ ਹੋ ਰਿਹਾ।
ਅੱਛਾ, ਵਧੀਆ ਹੈ।
ਵਧੀਆ, ਹਾਂਜੀ।
ਇਹ ਫਸਟ ਟਾਈਮ ਲਵਾਇਆ ਕਿ ਪਹਿਲਾਂ ਵੀ ਕੋਈ?
ਫਸਟ ਟਾਈਮ ਹੀ ਲਵਾਇਆ, ਫਸਟ ਟਾਈਮ 'ਚ ਆ ਗਿਆ।
ਅੱਛਾ, ਫਰੈਸ਼ ਮਤਲਬ ਵੀਜ਼ਾ ਈਜ਼ੀ ਵੀਜ਼ਾ ਨੇ ਲਵਾ।
ਹਾਂਜੀ।
ਠੀਕ ਹੈ, ਤਾਂ ਹੁਣ ਵਧੀਆ, ਮਤਲਬ ਸਟਾਫ ਪੂਰਾ ਵਧੀਆ ਸੀ?
ਹਾਂਜੀ ਹਾਂਜੀ ਬਹੁਤ ਕੋਆਪਰੇਟ ਕਰਦੇ ਆ।
ਜਿਵੇਂ ਅ, ਅੰਕਲ ਹੋਣੀ ਦੱਸ ਰਹੇ ਕਿ ਵੀਹ ਦਿਨਾਂ ਦੇ ਵਿੱਚ ਵੀਜ਼ਾ ਆ ਗਿਆ।
ਜੀ, ਹਾਂਜੀ।
ਠੀਕ ਹੈ, ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਤਾਂ ਇਹ ਵੀਹ ਦਿਨਾਂ ਦੇ ਵਿੱਚ ਈਜ਼ੀ ਵੀਜ਼ਾ ਨੇ, ਅ, ਜਿਵੇਂ ਹੁਣੇ ਸਰ ਹੁਣੇ ਵੀ ਦੱਸ ਕੇ ਹਟੇ ਕਿ ਵੀਹ ਕੁ ਦਿਨਾਂ ਦੇ ਵਿੱਚ ਵੀਜ਼ਾ ਆ ਗਿਆ ਹੈ। ਤਾਂ ਬਿਲਕੁਲ ਤੁਸੀਂ ਵੀ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਈਜ਼ੀ ਵੀਜ਼ਾ ਦੇ ਤੱਕ ਅਪਰੋਚ ਕਰ ਸਕਦੇ ਹੋ। ਬੜਾ ਜੈਨੂਅਨ ਇਹਨਾਂ ਦਾ ਸਾਰਾ ਪ੍ਰੋਸੈਸ ਹੈਗਾ। ਅ, ਕਿਸੇ ਵੀ ਤਰੀਕੇ ਦੀ ਤੁਸੀਂ ਜਾਣਕਾਰੀ ਲੈਣੀ ਹੈ, ਚਾਹੇ ਟੂਰਿਸਟ ਦੇ ਪ੍ਰਤੀ, ਚਾਹੇ ਸਟੂਡੈਂਟ ਦੇ ਪ੍ਰਤੀ, ਤਾਂ ਤੁਸੀਂ ਇਹਨਾਂ ਦੇ ਨਾਲ ਅ, ਸੰਪਰਕ ਕਰ ਸਕਦੇ ਹੋ ਜਾਂ ਫਿਰ ਤੁਹਾਨੂੰ ਲੱਗਦਾ ਹੈ ਤਾਂ ਇੱਥੇ ਆਣ ਕੇ ਵਿਜ਼ਿਟ ਵੀ ਕਰ ਸਕਦੇ ਹੋ। ਦੇਖ ਕੇ, ਚਾਖ ਕੇ, ਪਰਖ ਕੇ ਫਿਰ ਤੁਸੀਂ ਆਪਣੀ ਫਾਈਲ ਜਿਹੜੀ ਹੈ ਉਹ ਪ੍ਰੋਸੈਸ ਦੇ ਵਾਸਤੇ ਦੇ ਸਕਦੇ ਹੋ।
ਨਹੀਂ ਸਰ, ਨਹੀਂ ਨਹੀਂ ਸਰ, ਬਹੁਤ ਵਧੀਆ ਗਾਈਡ ਕੀਤਾ ਇਹਨਾਂ ਨੇ, ਪ੍ਰੋਪਰ ਗਾਈਡ ਕੀਤਾ, ਪ੍ਰੋਪਰ ਅਪਡੇਟ ਦਿੰਦੇ ਰਹੇ, ਬਹੁਤ ਵਧੀਆ ਰਿਹਾ ਸਰ।
ਕੀ ਇਹੋ ਜਿਹਾ ਕੁਝ ਹੋਇਆ ਤੁਹਾਡੇ ਨਾਲ? ਜਲੰਧਰ ਨੂੰ ਗੜ੍ਹ ਮੰਨਿਆ ਜਾਂਦਾ ਹੈਗਾ ਵਾ, ਠੀਕ ਹੈ ਨਾ? ਐਨ ਆਰ I ਗੜ੍ਹ ਵੀ ਕਹਿ ਦਿੱਤਾ ਜਾਂਦਾ ਵਾ ਤੇ ਬਹੁਤ ਸਾਰੇ ਠੱਗ ਏਜੰਟ ਵੀ ਬੈਠੇ ਹੈਗੇ।
ਹਾਂਜੀ ਹਾਂਜੀ ਹਾਂਜੀ
ਇੱਕ ਚੰਗਾ ਏਜੰਟ ਲੱਭਣਾ ਹੀ ਬੜਾ ਔਖਾ ਹੈਗਾ ਅੱਜ ਦੇ ਟਾਈਮ 'ਚ।
ਹਾਂਜੀ ਹਾਂਜੀ ਸਰ, ਇਹਨਾਂ ਦਾ ਮੈਂ ਸੋਸ਼ਲ ਮੀਡੀਆ 'ਤੇ ਦੇਖਿਆ ਸੀਗਾ। ਬਾਕੀ ਔਨਲਾਈਨ ਅੱਜ ਕੱਲ੍ਹ ਸਭ ਕੁਛ ਹੈ ਜੀ। ਗੂਗਲ 'ਤੇ ਪਾ ਕੇ ਉਹਨਾਂ ਦੇ ਵਿਊ ਚੈੱਕ ਕੀਤੇ, ਉਸ ਤੋਂ ਬਾਅਦ ਔਨਲਾਈਨ ਸੋਸ਼ਲ ਮੀਡੀਆ 'ਤੇ ਬਹੁਤ ਇਹਨਾਂ ਦੀ ਵੀਡੀਓ ਦੇਖੀਆਂ, ਉਸ ਤੋਂ ਬਾਅਦ ਮੈਂ ਇਹਨਾਂ ਦੇ ਕੋਲ ਆ ਕੇ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ ਜੀ ਆਪਣਾ।
ਅ, ਸਭ ਤੋਂ ਪਹਿਲਾਂ ਜੀ ਅ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਮੈਂ ਪਹੁੰਚੀ ਹਾਂ ਈਜ਼ੀ ਵੀਜ਼ਾ ਕੰਪਨੀ ਦੇ ਵਿੱਚ। ਅ, ਮੇਰੇ ਵੱਲੋਂ ਈਜ਼ੀ ਵੀਜ਼ਾ ਕੰਪਨੀ ਦੀ ਸਾਰੀ ਟੀਮ ਨੂੰ ਤੇ ਸਪੈਸ਼ਲੀ ਉਹਨਾਂ ਦੀ ਮੈਨੇਜਿੰਗ ਡਾਇਰੈਕਟਰ ਸਵਾਂਗ ਸ਼ਰਮਾ ਜੀ ਨੂੰ ਬਹੁਤ ਸਾਰੀਆਂ ਮੁਬਾਰਕਾਂ ਉਹਨਾਂ ਦੇ ਨਵੇਂ ਆਫਿਸ ਦੇ ਲਈ। ਇਹਨਾਂ ਦੇ ਆਫਿਸ ਇੱਕ ਲੁਧਿਆਣਾ ਵਿੱਚ ਹੈ, ਜਲੰਧਰ ਵਿੱਚ ਹੈ, ਅ, ਆਪਣਾ ਚੰਡੀਗੜ੍ਹ ਵਿੱਚ ਹੈਗਾ ਐਂਡ ਇੱਕ ਕਰਨਾਲ ਦੇ ਵਿੱਚ ਵੀ ਹੈ ਇਹਨਾਂ ਦਾ ਆਫਿਸ। ਐਂਡ ਮੈਂ ਕਿਸੇ ਐਕਚੁਅਲੀ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਪਹਿਲੀ ਵਾਰ ਕਿਸੇ ਇਨੋਗ੍ਰੇਸ਼ਨ ਦੇ ਵਿੱਚ ਆਈ ਹਾਂ। ਮੈਨੂੰ ਬਹੁਤ ਚ- ਚੰਗਾ ਲੱਗਾ ਕਿਉਂਕਿ ਇਹਨਾਂ ਦਾ ਨਾਮ ਅ, ਬਹੁਤ ਵੱਡਾ ਸਾਰਿਆਂ ਨੇ ਸੁਣਿਆ ਹੋਇਆ ਔਰ ਬਹੁਤ ਫੇਮਸ ਨੇ, ਟੂਰਿਸਟ ਵੀਜ਼ਾ ਵਾਸਤੇ ਬਹੁਤ ਜ਼ਿਆਦਾ ਫੇਮਸ ਨੇ। ਸੋ ਮੈਨੂੰ ਬਹੁਤ ਚੰਗਾ ਲੱਗ ਰਿਹਾ ਤੇ ਜਿੰਨੇ ਵੀ ਲੋਕ ਇੱਥੇ ਅ, ਅੱਜ ਆਏ ਨੇ, ਉਹਨਾਂ ਨੂੰ ਸਾਰਿਆਂ ਨੂੰ, ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਹੀ ਵੀਜ਼ੇ ਮਿਲੇ ਨੇ, ਬਹੁਤ ਈਜ਼ੀਐਸਟ ਵੇ ਦੇ ਨਾਲ ਮਿਲੇ ਨੇ। ਸੋ ਬਹੁਤ ਚੰਗਾ ਲੱਗਦਾ ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਾਰਿਆਂ ਨੂੰ ਹੀ ਪਤਾ ਕਿ ਬਹੁਤ ਸਾਰੀਆਂ ਫੇਕ ਕੰਪਨੀਆਂ ਬਹੁਤ ਨੇ ਵੀਜ਼ਾ ਵਾਸਤੇ, ਅਸੀਂ ਸੁਣਦੇ ਰਹਿੰਦੇ ਆਏ ਦਿਨ ਨਿਊਜ਼ ਆਉਂਦੀਆਂ ਰਹਿੰਦੀਆਂ ਨੇ। ਸੋ ਇਹ ਮੁਬਾਰਕਬਾਦ ਦੇ ਹੱਕਦਾਰ ਨੇ, ਇਹਨਾਂ ਨੇ ਹਮੇਸ਼ਾ ਅ, ਅੱਛਾ ਕੰਮ ਕੀਤਾ ਤੇ ਅੱਗੇ ਵੀ ਅੱਛਾ ਹੀ ਕੰਮ ਕਰਨਗੇ। ਸੋ ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਈਜ਼ੀ ਵੀਜ਼ਾ ਕੰਪਨੀ ਨੂੰ ਬਹੁਤ ਸਾਰੀਆਂ ਮੁਬਾਰਕਾਂ ਤੇ ਉਹਨਾਂ ਦੇ ਮੈਨੇਜਿੰਗ ਡਾਇਰੈਕਟਰ ਸਵਾਂਗ ਸ਼ਰਮਾ ਜੀ ਨੂੰ ਬਹੁਤ ਸਾਰੀਆਂ ਮੁਬਾਰਕਾਂ।